ਅੱਜ ਸਾਡੇ ਨਾਲ ਹਾਜ਼ਰ ਨੇ ਭੈਣ ਜੀ ਰਮਨਦੀਪ ਕੌਰ ਤੇ ਉਹਨਾਂ ਦੇ ਪਤੀ ਹਰਜੀਤ ਸਿੰਘ। ਇਹ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਆਏ ਨੇ। ਇਹਨਾਂ ਨੂੰ ਕੁਝ ਸਮੱਸਿਆਵਾਂ ਸੀ ਤੇ ਜਿਨ੍ਹਾਂ ਦੇ ਹੱਲ ਦੀ ਉਮੀਦ ਨਾਲ ਇੱਥੇ ਆਏ ਸੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰੋ। ਹਾਂਜੀ ਭੈਣ ਜੀ, ਤੁਸੀਂ ਦੱਸੋ ਕਿ ਤੁਹਾਡੀ ਕਿਹੜੀ ਕਿਹੜੀ ਸਮੱਸਿਆ ਸੀਗੀ?
ਮੇਰੀ back pain, cervical, ਹਾਂਜੀ, ਸਟ੍ਰੈਸ ਆ ਬਹੁਤ ਜ਼ਿਆਦਾ, ਮਤਲਬ ਇੱਕ as a depression type.
Back pain, cervical, Stress, ਠੀਕ, Depression ਸੀ।
ਹਾਂਜੀ, ਤੇ ਮੈਂ ਦੋ ਸਾਲ ਤੋਂ ਮਤਲਬ ਭਾਜੀ ਤੁਹਾਡੀਆਂ ਵੀਡੀਓ ਵੇਖ ਰਹੀ, ਪਰ ਸਬੱਬ ਨਹੀਂ ਬਣਿਆ ਮੇਰਾ ਆਉਣ ਦਾ, ਤੇ ਹੁਣ ਮੈਂ ਆਈ ਹਾਂ। ਤੇ ਮੈਨੂੰ
ਇਹ ਭੈਣ ਜੀ ਤਕਰੀਬਨ ਦੋ ਸਾਲ ਤੋਂ ਸਾਨੂੰ ਫੋਨ ਕਰ ਰਹੇ ਸੀ। ਉਦੋਂ ਸਾਡੀਆਂ ਆਸਟ੍ਰੇਲੀਆ ਕਲਾਸਾਂ ਚੱਲ ਰਹੀਆਂ ਸੀ ਤੇ ਸਾਡਾ ਤਾਲਮੇਲ ਨਹੀਂ ਬਣ ਸਕਿਆ। ਹੁਣ ਇਹ ਆਏ ਨੇ ਸਾਡੇ ਕੋਲੇ ਥੋੜੇ ਦਿਨ ਪਹਿਲਾਂ, ਤੇ ਹੁਣ ਅਗਲੀ ਗੱਲਬਾਤ ਦੱਸੋ ਜੀ ਤੁਸੀਂ।
ਮੈਂ ਬੜੀ ਹੋਪ ਲੈ ਕੇ ਆਈ ਹਾਂ, ਤੇ ਥੋੜ੍ਹਾ ਮੈਨੂੰ ਮਤਲਬ ਫਰਕ ਵੀ ਹੈ, ਕਿਉਂਕਿ ਮੇਰੀਆਂ ਪ੍ਰੋਬਲਮ ਥੋੜ੍ਹਾ ਜ਼ਿਆਦਾ ਹੈ ਤੇ ਜਲ ਨੀਤੀ ਮੇਰੇ ਕੋਲ ਅਜੇ ਮਤਲਬ ਪ੍ਰੋਪਰ ਨਹੀਂ ਹੋ ਰਹੀ, ਤੇ ਮੈਨੂੰ ਥੋੜ੍ਹਾ ਫਰਕ ਹੈ।
ਠੀਕ ਹੈ,
ਤੇ ਬਾਕੀ ਇਹ ਵੀ ਮੈਂ ਬੜੀ ਹੋਪ ਲੈ ਕੇ ਆਈ ਹਾਂ, ਤੇ ਮੈਨੂੰ ਉਮੀਦ ਹੈ ਮੈਂ ਜੋ ਤੁਸੀਂ ਦੱਸਿਆ ਕਰੂੰਗੀ ਤੇ ਉਹਨਾਂ ਮੈਂ ਠੀਕ ਹੋਊਂਗੀ। ਕਿ ਮੈਨੂੰ ਕਿਉਂਕਿ ਜਿਹੜੇ ਮੇਰੀ ਇੱਥੇ ਇੱਕ ਹੈਡੇਕ ਹੁੰਦੀ, ਆਈ ਦੇ ਉੱਪਰ ਸਟ੍ਰੇਨ ਸੀ, ਮੈਨੂੰ ਉਹ ਫਰਕ ਹੈ।
ਤੁਹਾਨੂੰ ਆਇਆਂ ਨੂੰ ਹੀ ਤਿੰਨ ਦਿਨ ਹੀ ਹੋਏ ਅੱਜ?
ਹਾਂਜੀ, ਤਿੰਨ ਦਿਨ ਹੋਏ ਹਨ।
ਤਿੰਨ ਦਿਨ ਹੋਇਆ ਤੇ ਇਹਨਾਂ ਨੂੰ ਤਿੰਨ ਦਿਨ 'ਚ ਕਾਫੀ ਜ਼ਿਆਦਾ ਉਮੀਦ ਜਾਗੀ ਹੈ। ਇਹ ਬਿਲਕੁਲ ਠੀਕ ਹੋਣਗੇ ਜੋ ਅਸੀਂ ਸਮਝਾਇਆ। ਇਹਨਾਂ ਦੀਆਂ ਨੌਕਰੀ ਦੀਆਂ ਕੋਈ ਸਮੱਸਿਆਵਾਂ ਨੇ, ਜ਼ਿਆਦਾ ਸਮਾਂ ਨਹੀਂ ਦੇ ਸਕਦੇ। ਇਹਨਾਂ ਨੂੰ ਜਿੰਨਾ ਕੁਝ ਅਸੀਂ ਦੱਸ ਸਕਦੇ ਸੀ ਦੱਸਿਆ ਕਿ ਤੁਸੀਂ ਘਰੇ ਜਾ ਕੇ ਯੋਗ ਦੀਆਂ ਕਿਰਿਆਵਾਂ ਦਾ ਧਿਆਨ ਕਰਨਾ ਤੇ ਇਹ ਬਿਲਕੁਲ ਠੀਕ ਹੋਣਗੇ ਜੀ, ਕਿਉਂਕਿ ਸਾਡੇ ਸੈਂਟਰ ਦੇ ਅੱਜ ਤੱਕ ਦੇ ਨਤੀਜੇ ਨੇ ਜੋ ਸੌ ਪਰਸੈਂਟ ਨੇ, ਇਹ ਵੀ ਉਹ ਸੌ ਪਰਸੈਂਟ ਦੇ ਵਿੱਚ ਹਾਜ਼ਰ ਹੋਣਗੇ। ਤੁਹਾਡਾ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਫੇਸਬੁੱਕ ਤੇ ਦੇਖਦੇ ਤਾਂ ਫਾਲੋਅਰਸ ਸਾਡੇ ਸ਼ਾਮਲ ਹੋਵੋ।